ਬੋਲ ਲੱਗਾ ਲਈ ਹੈ ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ 5 ਤਰੀਕ ਦੀ بجائے 3 ਤਰੀਕ ਰੱਖੀ ਗਈ ਹੈ ਕਿਉਂਕਿ ਜ਼ਬਰ ਵੱਧ ਰਿਹਾ ਹੈ ਘਟ ਨਹੀਂ ਰਿਹਾ ਜ਼ੁਲਮ ਭਾਨੇ ਤੇ ਤਸ਼ੱਦਦ ਉਦੋਂ ਜ਼ਿਆਦਾ ਵਧਾਤ ਆ ਕੱਲ ਵਾਲੇ ਕੱਟ ਤੋਂ ਬਾਅਦ ਵੀ ਤੇ ਉਹਦੇ ਭਰਾ ਛੋਟੇ ਤੇ ਅਮਨੇ ਤੇ ਵੀ ਮੁਕੱਦਮਾ ਜਿਹੜਾ ਉਹ ਬਰਾਬਰ ਦਰਜ ਕਰਤਾ ਸੋ ਇਸ ਕਰਕੇ ਆਪਾਂ 5 ਤਰੀਕ ਰੱਖੀ ਸੀਗੀ ਵੰਤ ਮੁੱਖ ਮੰਤਰੀ ਜਿਹੜੇ ਪੰਜਾਬ ਉਹਨਾਂ ਦੇ ਘਰ ਦੇ ਅੱਗੇ ਆਪਾਂ ਤਿੰਨ ਕਰਤੀ ਐ ਪੰਜ ਨੂੰ ਨਹੀਂ ਤਿੰਨ ਨੂੰ ਤਿਆਰ ਰਹੇ ਹਾਂ ਅੱਗੇ ਕਰਤੇ ਦੋ ਦਿਨ ਕਿਉਂਕਿ ਜੇ ਆਪਾਂ ਲੰਮਾ ਲਜਾਵਾਂਗੇ ਇਹ ਉਨਾ ਹੀ ਝੁਲਮ ਢੋਣਗੇ ਉਹਤੇ ਕਿਵੇਂ ਉਹਨੂੰ ਕੁੱਟਿਆ ਜਾ ਰਿਹਾ ਹੈ ਕਿਵੇਂ ਉਹਨੂੰ ਜਲੀਲ ਕੀਤਾ ਜਾ ਰਿਹਾ ਹੈ ਜੋਦ ਨਾਲ ਹੋ ਰਿਹਾ ਹੈ ਕਿਵੇਂ ਉਹਨੂੰ ਮਾਨਸ ਤੌਰ ਦੇ ਉੱਤੇ ਪਰੇਸ਼ਾਨ ਕੀਤਾ ਜਾ ਰਿਹਾ ਦਿਮਾਗੀ ਤੌਰ ਦੇ ਉੱਤੇ ਇਹ ਬਹੁਤ ਕੁਝ ਕਰ ਰਹੇ ਆ ਉਹਦੇ ਨਾਲ ਤੇ ਮੁੱਖ ਮੰਤਰੀ ਕਰਾ ਰਿਹਾ ਸੋ ਜ਼ਬਰਦਸਤ ਮੂੰਹ ਤੋੜ ਜਵਾਬ ਦੇਣਾ ਹੈ 3 ਤਰੀਕ ਨੂੰ ਆਪਣੇ ਲੰਗਰ ਨਾਲ ਲੈ ਕੇ ਆਉਣਾ ਹੈ ਪ੍ਰਸ਼ਾਦੇ ਦੁੱਧ ਚਾਹ ਬਣਾ ਕੇ ਥਰਮੋਸਾਂ ਚ ਪਾ ਕੇ ਟੋਕਰਾਂ ਚ ਪ੍ਰਸ਼ਾਦੇ ਧਰ ਕੇ ਦਾਲਾਂ ਸਬਜ਼ੀਆਂ ਨਾਲ ਲੈ ਕੇ ਉੱਥੇ ਆਉਣਾ ਹੈ ਉਦੋਂ ਛੜਾਕੀ ਬਾਹਰ ਆਉਣਾ ਗੱਲ ਖਤਮ ਜਾਬਤੇ ਚ ਜਾਬਤੇ ਚ ਰਹਿਣਾ ਹੈ ਕੋਈ ਵੀ ਲਗਾਤਾਰ ਸਰਕਾਰ ਦਾ ਜ਼ੋਰ ਲੱਗਣਾ ਆਪਣੇ ਬੰਦੇ ਵੀ ਪਿਛਪਿਟ ਕਰਨਗੇ ਵੀ ਇਹਨੂੰ ਲੀਹੋਂ ਲਾਹੋ ਢੜਕਾਓ ਕੋਈ ਇਹ ਜੀ ਗੱਲਬਾਤ ਕਰਾਓ ਇਹਨਾਂ ਦੇ ਡਾਂਗਾ ਮਾਰਨੀਆਂ ਸੌਕੀਆਂ ਹੁਣ ਇਹਨਾਂ ਨੂੰ ਜ਼ਿਲ੍ਹਾ 'ਚ ਬੰਦ ਕਰਨਾ ਸੌਖਾ ਹੋਵੇ ਆਪਾਂ ਹੋ ਜਾ ਕੋਈ ਗੱਲ ਬਣ ਨਹੀਂ ਕਰਨੀ ਸ਼ਾਂਤਮਈ ਤਰੀਕੇ ਨਾਲ ਜਾਬਤੇ 'ਚ ਰਹਿ ਕੇ 3 ਤਰੀਕ ਨੂੰ ਕਿੰਨੀਆਂ ਜਥੇਬੰਦੀਆਂ ਵੱਲੋਂ ਹਮਾਇਤ ਹੈ ਅੱਜ 18 ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਹਾਂਜੀ ਤੇ ਇਹ ਤੋਂ ਇਲਾਵਾ ਜਿਹੜਾ ਸੰਯੁਕਤ ਨਕਸਾਨ ਮੋਰਚਾ ਉਹਦੇ ਵੱਲੋਂ ਵੀ ਹਮਾਇਤ ਹੈ ਜਿਹੜੀਆਂ ਹੋਰ ਜਥੇਬੰਦੀਆਂ ਨੇ ਉਹਨਾਂ ਵੱਲੋਂ ਵੀ ਹਮਾਇਤ ਹੈ ਤੇ ਵੱਧ ਤੋਂ ਵੱਧ ਜੇ 3 ਤਰੀਕ ਨੂੰ ਨਹੀਂ ਕੁਝ ਬਣਦਾ ਤੇ ਅੱਗੇ ਨਾਲ ਦੀ ਨਾਲ ਮੈਂ ਕਿਹਾ ਉੱਥੇ ਹੀ ਮੌਕੇ ਤੇ ਜਿਹੜੀ ਮੀਟਿੰਗ ਕਰਕੇ ਅਗਲਾ ਫੈਸਲਾ ਕੀ ਲੈਣਾ ਨਾਲ ਦੀ ਨਾਲ ਹੀ ਕੀਤਾ ਜਾਊਗਾ ਕੋ ਜਿੰਨਾ ਆਪਾਂ ਲੰਮਾ ਲਾ ਜਾ ਰਹੇ ਆ ਉਹਨਾਂ ਉਹ ਜ਼ੁਲਮ ਢਾ ਰਹੇ ਆ ਤੇ ਜੇ ਆਪਾਂ ਲੰਮਾ ਲੈ ਗਏ ਤੇ ਉਹਦੋਂ ਨੂੰ ਐ ਨਹੀਂ ਪਤਾ ਉਹਨੂੰ ਦਿਮਾਗੀ ਤੌਰ ਤੇ ਉਹ ਗਿਆਫਸ਼ਟੀ ਕਰ ਦੇਣ ਰੋਜ਼ ਨਵਾਂ ਪਰਚਾ ਘੱਟ ਦੇਣ ਪਰਚਾ ਵੀ ਦੇ ਰਿਹਾ ਬਰਫਾਂ ਦੇ ਸੱਲੀਆਂ ਦੇ ਪਾਇਆ ਜਾ ਰਿਹਾ ਮੂੰਹ ਚ ਪਾਣੀ ਪਾਇਆ ਜਾ ਰਿਹਾ ਭਰਾਵਾਂ ਦੇ ਪਰਚਾ ਕੱਲ ਨੂੰ ਚਾਕੇ ਭੈਣਾਂ ਦੇ ਵੀ ਦੇ ਦੇਣਗੇ ਜਾਂ ਹੋਰ ਜਿਹੜੇ ਮਗਰ ਖੜੇ ਉਹਨਾਂ ਦੇ ਵੀ ਸ਼ੁਰੂ ਕਰ ਦੇਣਗੇ ਸੋ ਜੇ ਆਪਾਂ ਆਪਣੇ ਭਰਾ ਨੂੰ ਕਢਾਉਣਾ ਚਾਹੁੰਦੇ ਆ ਤਾਂ ਵੀ 3 ਤਰੀਕ ਨੂੰ ਕੋਈ ਪੈਰ ਜੁੱਤੀ ਨਾ ਪਾਏ ਹੁਣ ਸਾਰੇ ਸਗਰੂਰ ਸਾਰੇ ਸਗਰੂਰ ਮੁੱਖ ਮੰਤਰੀ ਰੈਸ਼ ਦੇ ਅੱਗੇ 10:00 10 ਵਜੇ ਮਾਮਾ ਭੈਣਾ ਨੌਜਵਾਨ ਬਜ਼ੁਰਗ ਘਰ ਘਰ ਦਾ ਬੰਦਾ ਉੱਥੇ ਵੱਡੀ ਗਿਣਤੀ 'ਚ ਪਹੁੰਚੇ ਹੋ ਵੈਗੁਰ ਜੀ ਖਾਲਸਾ ਵੈਗੁਰ ਜੀ ਖਾਲਸਾ